ਲਿਖਣ ਦਾ ਕੀੜਾ ਪਹਿਲਾਂ ਹੀ ਸੀ, ਜਦੋਂ ਬੱਚੇ ਹੀ ਸੀਗੇ, ਹਜੇ ਸੱਤਵੀਂ ਅੱਠਵੀਂ ਕਲਾਸ 'ਚ ਪੜ੍ਹਦੇ ਸੀ। ਤੇਜਵੰਤ ਕਿੱਟੂ ਸਰ ਕੋਲੇ ਮੈਂ ਗਿਆ ਸੀਗਾ ਜੀ, ਉੱਥੇ ਵਿਜੇ ਸ਼ੌਕਤ ਜੀ ਆ, ਮਿਊਜ਼ਿਕ ਕਰਦੇ ਆ। ਉਹਨਾਂ ਨੇ ਮੈਨੂੰ ਦੱਸਿਆ ਕਿ ਤੂੰ ਆਪ ਗਾਉਣ ਦੀ ਕੋਸ਼ਿਸ਼ ਕਰ। ਕਿ ਮੇਰੇ ਡੈਡੀ ਨੂੰ ਸ਼ੌਂਕ ਸੀਗਾ, ਉਹ ਖੁਦ ਲਿਖਦੇ ਸੀ, ਉਹਨਾਂ ਨੂੰ ਲਿਖਣ ਦਾ ਸ਼ੌਂਕ ਸੀ, ਪਰ ਉਦੋਂ ਕੁਛ ਹਾਲਾਤ ਘਰ ਦੇ ਇਹੋ ਜਿਹੇ ਸੀਗੇ, ਘੱਟ ਤੋਂ ਘੱਟ ਪੰਦਰਾਂ ਗੀਤ ਇਹੋ ਜਿਹੇ ਆ ਜਿਹੜੇ ਹੋਰ ਸਿੰਗਰਾਂ ਨੇ ਗਾਏ ਆ ਅਤੇ ਮੈਂ ਰਿਲੀਜ਼ ਨਹੀਂ ਕਰਨ ਦਿੱਤੇ।
ਤੁਹਾਡੇ ਅੱਗੇ ਕਿਸੇ ਫਿਊਚਰ ਪਲਾਨ ਦੇ ਬਾਰੇ ਦੱਸੋ।
ਵੀ ਮਤਲਬ ਮੈਨੂੰ ਇਹ ਲੱਗਦਾ ਕਿ ਮੈਂ ਪੱਚੀ ਤੀਹ ਗਾਣੇ ਦਊਂਗਾ ਸਾਲ ਦੇ ਵਿੱਚ। ਅਤੇ ਕੁਛ ਟਾਈਮ ਪਹਿਲਾਂ ਅਸੀਂ ਗੀਤ ਕੀਤਾ ਸੀ, ਨਛੱਤਰ ਗਿੱਲ ਭਾਜੀ ਨੇ ਕੰਪੋਜ਼ ਕੀਤਾ ਸੀਗਾ ਬਾਬਾ ਨਾਨਕ ਜੀ ਦਾ, ਕਿ ਜੇ YouTube 'ਤੇ ਮੇਰੇ ਹੈ ਨਾ ਹੁਣ ਤੁਸੀਂ ਦੇਖੋਗੇ ਲੱਖਾਂ ਦੇ ਵਿੱਚ ਵਿਊਜ਼ ਆਉਂਦੇ ਆ, ਜਦੋਂ ਵਿੱਚੋਂ ਇੱਕ ਬੰਦੇ ਨਾਲ ਸ਼ੇਅਰ ਕਰਨ ਨਾਲ ਨਹੀਂ ਆਉਂਦੇ।
ਤੁਸੀਂ ਅੱਗੇ ਮਤਲਬ ਕਿਸੇ ਫਿਲਮ ਜਾਂ ਮੂਵੀ ਬਾਰੇ ਵੀ ਤੁਸੀਂ ਸੋਚਿਆ?
ਗੰਗਾ ਨਗਰ ਦੇ ਵਿੱਚ ਹੈ ਨਾ ਆਪਣੀ ਪੂਰੀ ਚਹਿਲ ਪਹਿਲ ਆ। ਇਹਦਾ ਰੀਜਨ ਆ ਜਿਹੜਾ ਆਪਣੇ ਗੰਗਾ ਨਗਰ ਦੇ ਜਿੰਨੇ ਪੇਜ ਚੱਲਦੇ ਆ, ਇਹ ਰੀਅਲ ਨਹੀਂ ਗਾ ਜੀ ਕੁਛ ਵੀ, ਇਹ ਸਾਰਾ ਫੇਕ ਸੌਦਾ, ਇਹ ਫੇਮ ਦਾ ਸੌਦਾ ਹੈ ਜੋ ਵੀ ਚੱਲ ਰਿਹਾ ਕੰਟਰੋਵਰਸੀ। ਅੱਜ ਤੁਸੀਂ ਗੁਰੀ ਪ੍ਰੋਡਕਸ਼ਨ ਚੈਨਲ ਖੋਲ੍ਹ ਕੇ ਦੇਖੋਗੇ, ਉਸ 'ਤੇ ਵਧੀਆ ਸਿੰਗਰਾਂ ਦੇ ਗੀਤ ਪਏ ਆ ਅਤੇ ਉਹਦੇ 'ਤੇ ਆਪਣਾ ਗੀਤ ਉਦੋਂ ਪਿਆ ਸੀ ਜਦੋਂ ਉਸ ਚੈਨਲ ਦਾ ਕੁਛ ਨਾਮ ਨਹੀਂ ਸੀਗਾ। ਪਿੱਛੇ ਡੱਬ ਚਸਲਾ ਗਾਣਾ ਆਇਆ ਸੀਗਾ, ਪੰਜ ਲੱਖ ਵਿਊ ਕ੍ਰੋਸ ਕੀਤੇ ਸੀ ਉਹਨੇ।
ਲੇਕਿਨ ਕਿਤੇ ਨਾ ਕਿਤੇ ਆ ਕੇ ਇੱਕ ਕੰਟਰੋਵਰਸੀ ਵਰਡ ਵੀ ਸੁਣਨ ਨੂੰ ਮਿਲ ਰਿਹਾ ਹੈ
ਜਿਵੇਂ ਮਿਸਟਰ ਸਾਨੀ ਦਾਰੂ ਦੀ ਸਮੈਲ ਗੀਤ ਕੀਤਾ ਸੀ ਉਹਨੇ, ਹੁਣ ਆਪਣਾ ਸ਼ਰਾਬੀਆਂ ਦਾ ਲਾਣਾ ਆ ਰਿਹਾ ਗੀਤ।
ਕਿ ਜਿਹੜਾ ਨਹੀਂ ਹੋਣਾ ਚਾਹੀਦਾ ਸੀ ਤੇ ਉਹ ਤੁਹਾਡੀ ਲਾਈਫ ਦੇ ਵਿੱਚ ਉਹ ਕੁਝ ਹੋਇਆ।
ਹੋ ਬਾਪੂ ਹੋਰਾਂ ਦਾ ਸੀ ਦਬਕਾ ਲਦੇਨ ਵਰਗਾ, ਜਿਹੜੇ ਧੌਣਾਂ ਨੂੰ ਸੀ ਆਏ ਕਦੇ ਹੱਥ ਵੱਢ ਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਕੌਰ ਪੰਜਾਬੀ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਸਾਡੇ ਨਾਲ ਸਾਡੇ ਮਹਿਮਾਨ ਚੰਨੀ ਸੁਖਚੈਨ ਜੀ ਆਏ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਮੈਡਮ ਅਮਨਦੀਪ ਜੀ ਔਰ punjabiyat ਚੈਨਲ ਵਾਲਿਆਂ ਦਾ। ਸੋ thank you, ਤੁਸੀਂ ਸਾਨੂੰ ਰੂਬਰੂ ਕਰਵਾ ਰਹੇ ਹੋ ਆਡੀਅੰਸ ਦੇ।
ਸਰ, ਅਸੀਂ ਤੁਹਾਨੂੰ ਪੁੱਛਣਾ ਚਾਹਾਂਗੇ, ਤੁਸੀਂ ਆਪਦੀ ਜਰਨੀ ਮਤਲਬ ਕਿਵੇਂ ਸਟਾਰਟਅਪ ਕੀਤੀ?
ਮੈਡਮ, ਜਰਨੀ ਦੀ ਗੱਲ ਕਰੀਏ ਤਾਂ ਲਿਖਣ ਦਾ ਕੀੜਾ ਪਹਿਲਾਂ ਹੀ ਸੀ, ਜਦੋਂ ਬੱਚੇ ਹੀ ਸੀਗੇ, ਹਜੇ ਸੱਤਵੀਂ ਅੱਠਵੀਂ ਕਲਾਸ 'ਚ ਪੜ੍ਹਦੇ ਸੀ ਅਤੇ ਲਿਖਦੇ ਸੀ ਤਾਂ ਯਾਰਾਂ ਦੋਸਤਾਂ ਨੂੰ ਸੁਣਾਉਂਦੇ ਸੀ, ਕੁਛ ਅੱਛਾ ਫੀਲ ਕਰਦੇ ਸੀ ਜੇ ਉਹ ਕਹਿੰਦੇ ਸੀ ਵੀ ਚੰਗਾ ਲਿਖਦੇ ਹੋ ਤੁਸੀਂ। ਇੱਦਾਂ ਬਸ ਗੀਤ ਰਿਕਾਰਡ ਹੋਣ ਲੱਗ ਗਏ, ਪਤਾ ਹੀ ਨਹੀਂ ਲੱਗਿਆ ਕਦੋਂ ਉੱਥੋਂ ਤੋਂ ਇੱਥੇ ਤੱਕ ਆ ਗਏ ਹਾਂ।
ਤੁਸੀਂ ਆਪਦੀ ਜਿਹੜੀ ਜਰਨੀ ਸਟਾਰਟਅਪ ਕੀਤੀ ਹੈ, ਜੋ ਵੀ ਤੁਸੀਂ ਮਤਲਬ ਆਪਦਾ Song ਲੈ ਕੇ ਆਏ ਹੋ ਪਹਿਲਾਂ, ਤੁਹਾਡਾ ਫੈਮਿਲੀ ਦਾ ਤੁਹਾਡੇ ਨਾਲ ਕਿੰਨਾ ਕੁ ਸਪੋਰਟ ਸੀਗਾ?
ਹਾਂਜੀ, ਦੇਖੋ ਮੈਡਮ, ਜਿਹੜੇ ਮਾਂ ਪਿਓ ਆ ਕਿਸੇ ਦੇ ਵੀ ਹੁੰਦੇ ਆ ਨਾ, ਉਹਨਾਂ ਦੇ ਰਿਐਕਸ਼ਨ ਹਮੇਸ਼ਾ ਚੰਗੇ ਹੀ ਹੁੰਦੇ ਆ ਜੇ ਕੋਈ ਉਹਨਾਂ ਦਾ ਬੱਚਾ ਚੰਗਾ ਕੰਮ ਕਰਦਾ ਤਾਂ। ਅਤੇ ਰੱਬ ਵੱਲੋਂ ਸਾਡੇ ਪਹਿਲਾਂ ਇਹ ਸੀ ਕਿ ਮੇਰੇ ਡੈਡੀ ਨੂੰ ਸ਼ੌਂਕ ਸੀਗਾ, ਉਹ ਖੁਦ ਲਿਖਦੇ ਸੀ, ਉਹਨਾਂ ਨੂੰ ਲਿਖਣ ਦਾ ਸ਼ੌਂਕ ਸੀ, ਪਰ ਉਦੋਂ ਕੁਛ ਹਾਲਾਤ ਘਰ ਦੇ ਇਹੋ ਜਿਹੇ ਸੀਗੇ ਅਤੇ ਕੁਛ ਸਿਸਟਮ ਨਹੀਂ ਸੀ ਇਹੋ ਜਿਹਾ ਕਿ ਉਹਨਾਂ ਨੂੰ ਕਿਸੇ ਤੱਕ ਪਹੁੰਚਿਆ ਨਹੀਂ ਗਿਆ ਉਹਨਾਂ ਤੋਂ। ਅਤੇ ਬਟ ਮੈਂ ਇਸ ਫੀਲਡ ਦੇ ਵਿੱਚ ਆਇਆ ਤਾਂ ਬਾਬੇ ਦੀ ਕਿਰਪਾ ਨਾਲ ਆਪਣਾ ਸ਼ੁਰੂ ਤੋਂ ਹੀ ਕੰਮ ਚੰਗਾ ਚੱਲ ਪਿਆ ਸੀਗਾ। ਅਤੇ ਮਾਰਕੀਟ ਦੇ ਵਿੱਚ ਜੇ ਲਾਈਏ ਹਿਸਾਬ ਕਿਤਾਬ ਤਾਂ ਹੁਣ ਡੇਢ ਸੌ ਤੋਂ ਪਲੱਸ ਗਾਣੇ ਆ ਚੁੱਕੇ ਆ, ਇੰਡੀਆ ਤੋਂ, ਇੰਡੀਆ ਤੋਂ ਬਾਹਰ ਤੋਂ ਕਾਫੀ ਸਿੰਗਰਾਂ ਨੇ ਗਾਏ ਆ ਅਤੇ ਹੁਣ ਫਿਰ ਆਪਾਂ ਆਪ ਵੀ ਸ਼ੁਰੂ ਕਰਤਾ ਗਾਉਣਾ ਜੀ।
ਤੁਸੀਂ ਮੈਨੂੰ ਇਹ ਦੱਸੋਗੇ, ਸਿੰਗਿੰਗ ਤੋਂ ਪਹਿਲਾਂ ਤੁਸੀਂ ਰਾਈਟਿੰਗ ਸੀ ਕਰਦੇ ਸੀਗੇ, ਤੁਸੀਂ ਮਤਲਬ ਗਾਣੇ ਲਿਖਦੇ ਸੀਗੇ, ਅਤੇ ਤੁਸੀਂ ਮੈਨੂੰ ਇਹ ਚੀਜ਼ ਦੱਸੋ ਕਿ ਤੁਸੀਂ ਆਪਣਾ ਜਿਹੜਾ ਗਾਉਣ ਦਾ ਜਿਹੜਾ ਇਹ ਤੁਸੀਂ ਦੱਸਿਆ ਕਿ ਤੁਹਾਡਾ ਇੱਕ ਕੀੜਾ, ਤੁਸੀਂ ਇਹ ਮੈਨੂੰ ਦੱਸੋ ਤੁਸੀਂ ਇਹ ਕਿੱਥੋਂ ਇੰਸਪਾਇਰ ਹੋ ਕੇ ਤੁਸੀਂ ਇਹ ਚੀਜ਼ ਸਿੱਖੀ?
ਹਾਂਜੀ ਹਾਂਜੀ, ਇਹ ਬੜਾ ਵਧੀਆ ਕੁਐਸਚਨ ਕੀਤਾ ਤੁਸੀਂ।
ਮੈਂ ਲਿਖਦਾ ਸੀ ਜੀ ਪਹਿਲਾਂ, ਭਾਜੀ ਸੁੱਖਾ ਅਠੱਤੀ ਵਾਲਾ ਜੀ ਮੇਰੇ ਪੜੋਸੀ ਪਿੰਡ ਆ, ਕੋਲ ਦੇ ਪਿੰਡ ਆ, ਬਾਈ ਸੰਗਦਿਲ ਸੰਤਾਲੀ, ਇਹ ਵੀ ਮੇਰੇ ਕੋਲ ਦੇ ਜੀ। ਇਹਨਾਂ ਨੂੰ ਵੇਖ ਵੇਖ ਕੇ ਤਾਂ ਮੈਂ ਲਿਖਣਾ ਸ਼ੁਰੂ ਕੀਤਾ ਸੀ। ਫਿਰ ਥੋੜ੍ਹਾ ਥੋੜ੍ਹਾ ਕੁਛ ਪੜ੍ਹਿਆ ਜਾਂ ਗੀਤ ਸੁਣੇ ਚੰਗੇ ਬੰਦਿਆਂ ਦੇ, ਤਾਂ ਉੱਥੋਂ ਅਕਲ ਆਈ ਕੁਛ ਚੰਗਾ ਲਿਖਣ ਦੀ। ਜਿਹੜੀ ਤੁਸੀਂ ਗੱਲ ਕੀਤੀ ਆ ਗਾਉਣ ਦੀ, ਤੇਜਵੰਤ ਕਿੱਟੂ ਸਰ ਕੋਲੇ ਮੈਂ ਗਿਆ ਸੀਗਾ ਜੀ, ਅਤੇ ਉੱਥੇ ਵਿਜੇ ਸ਼ੌਕਤ ਜੀ ਆ, ਮਿਊਜ਼ਿਕ ਕਰਦੇ ਆ। ਉਹਨਾਂ ਨੇ ਮੈਨੂੰ ਦੱਸਿਆ ਕਿ ਤੂੰ ਆਪ ਗਾਉਣ ਦੀ ਕੋਸ਼ਿਸ਼ ਕਰ, ਗਾ ਕੇ ਵੇਖ। ਮੈਂ ਕਿਹਾ ਯਾਰ ਮੇਰੇ ਤੋਂ ਹੋ ਸਕਦਾ ਸ਼ਾਇਦ ਨਾ ਨਿਭਿਆ ਜਾਵੇ, ਬਟ ਮੇਰੇ ਹੁਣ ਤੱਕ ਦੇ ਘੱਟ ਤੋਂ ਘੱਟ ਪੰਦਰਾਂ ਗੀਤ ਇਹੋ ਜਿਹੇ ਆ ਜਿਹੜੇ ਹੋਰ ਸਿੰਗਰਾਂ ਨੇ ਗਾਏ ਆ ਅਤੇ ਮੈਂ ਰਿਲੀਜ਼ ਨਹੀਂ ਕਰਨ ਦਿੱਤੇ, ਕਿਉਂਕਿ ਜਿਵੇਂ ਦਾ ਲਿਖਿਆ ਹੁੰਦਾ ਬੰਦੇ ਨੇ ਜਾਂ ਜਿਵੇਂ ਦਾ ਸੋਚਿਆ ਹੁੰਦਾ ਉਹ ਜਿਹਾ ਪਿਆਰ ਨਹੀਂ ਮਿਲਦਾ ਅੱਗੋਂ ਹੈ ਨਾ, ਜਾਂ ਉਹ ਜਿਹੀ ਵੋਕਲ ਨਹੀਂ ਟੋਨ ਉਸ 'ਤੇ ਫਿੱਟ ਬਹਿੰਦੀ ਗੀ। ਤਾਂ ਫਿਰ ਮੈਂ ਆਪ ਗਾਉਣ ਦੀ ਕੋਸ਼ਿਸ਼ ਕੀਤੀ ਤਾਂ ਬਸ ਭਰਵਾਂ ਹੁੰਗਾਰਾ ਮਿਲ ਗਿਆ। ਹੁਣ ਉੱਥੋਂ ਲੈ ਕੇ ਇੱਥੋਂ ਤੱਕ ਚੱਲੀ ਜਾਂਦਾ ਜੀ ਹੁਣ।
ਤੁਸੀਂ ਆਪਣੇ ਗਾਣਿਆਂ ਦੇ ਨਾਲ ਤੁਸੀਂ ਅੱਗੇ ਮਤਲਬ ਕਿਸੇ ਫਿਲਮ ਜਾਂ ਮੂਵੀ ਬਾਰੇ ਵੀ ਤੁਸੀਂ ਸੋਚਿਆ ਕਿ ਤੁਸੀਂ ਅੱਗੇ ਇਨ ਫਿਊਚਰ 'ਚ ਤੁਸੀਂ ਕੁਛ ਇੱਦਾਂ ਦਾ ਕਰਨ ਦੀ ਸੋਚੀ ਹੋਈ ਆ?
ਹਾਂਜੀ, ਸੋਚਿਆ ਤਾਂ ਗਾਣੇ ਆਉਣਗੇ ਆਪਣੇ, ਬਹੁਤ ਸਾਰੇ ਗਾਣੇ ਬਣੇ ਪਏ ਆ। ਲਮਸਮ ਮੇ ਬੀ ਜੇ ਹੁਣ ਦੀ ਗੱਲ ਕਰੀਏ ਤਾਂ ਅੱਜ ਦੋ ਤਿੰਨ ਤਰੀਕ ਹੋਈ ਹੈ ਹਜੇ, ਅਤੇ ਦਸੰਬਰ ਤੱਕ ਹੀ ਆਪਣੇ ਦੋ ਤਿੰਨ ਗਾਣੇ ਰਿਲੀਜ਼ਿੰਗ 'ਤੇ ਆ, ਅਤੇ ਆਡੀਓ ਤਾਂ ਘੱਟ ਤੋਂ ਘੱਟ ਪੰਦਰਾਂ ਆਡੀਓ ਆਪਣੇ ਰੈਡੀ ਪਏ ਆ। ਵੀ ਮਤਲਬ ਮੈਨੂੰ ਇਹ ਲੱਗਦਾ ਕਿ ਮੈਂ ਪੱਚੀ ਤੀਹ ਗਾਣੇ ਦਊਂਗਾ ਸਾਲ ਦੇ ਵਿੱਚ, ਪੱਚੀ ਤੀਹ ਗਾਣੇ ਦਾ ਟਾਰਗੇਟ ਰੱਖ ਕੇ ਚੱਲ ਰਿਹਾ ਮੈਂ। ਔਰ ਮੂਵੀ ਦੀ ਗੱਲ ਕੀਤੀ ਤੁਸੀਂ, ਮੂਵੀ ਦਾ ਲਮਸਮ ਲਮਸਮ ਗੱਲ ਹੋਈ ਪਈ ਹੈ ਜੀ, ਬਸ ਬਾਬੇ ਦੀ ਕਿਰਪਾ ਨਾਲ ਨੈਕਸਟ ਪੋਡਕਾਸਟ ਦੇ ਵਿੱਚ ਅਨਾਊਂਸ ਕਰ ਦਾਂਗੇ।
ਕਾਫੀ Song ਤੁਹਾਡੇ ਆਏ ਨੇ ਮਾਰਕੀਟ ਦੇ ਵਿੱਚ, ਮੈਂ ਤੁਹਾਡੇ Song ਸੁਣਿਆ, ਲੇਕਿਨ ਮੈਨੂੰ ਜਿੱਥੇ ਤੱਕ ਇਹ ਲੱਗਦਾ ਕਿ ਮੈਂ ਤੁਹਾਡਾ ਕੋਈ ਧਾਰਮਿਕ ਗੀਤ ਨਹੀਂ ਸੁਣਿਆ ਜਾਂ ਧਾਰਮਿਕ ਸ਼ਬਦ ਹਾਲੇ ਤੱਕ ਮੈਂ ਤੁਹਾਡਾ ਨਹੀਂ ਸੁਣਿਆ, ਤਾਂ ਤੁਸੀਂ ਮੈਨੂੰ ਦੱਸੋਗੇ ਉਹਦੇ ਬਾਰੇ ਵੀ ਤੁਸੀਂ ਇੱਧਰ ਵੀ ਕੋਈ ਰੁਖ ਕਰ ਰਹੇ ਹੋ ਕਿ ਨਹੀਂ, ਹਾਲੇ ਵੀ ਤੁਸੀਂ ਇਸ ਤਰ੍ਹਾਂ ਦੇ ਹੀ Song ਚੱਲ ਚੱਲਣ ਦੇਣੇ ਆ?
ਮੈਡਮ ਮੈਂ ਨਾ ਥੋੜ੍ਹਾ ਜਿਹਾ ਨਾਸਤਿਕ ਵੀ ਨਾ ਤੁਸੀਂ ਸਮਝ ਲਿਓ, ਥੋੜ੍ਹਾ ਜਿਹਾ ਮੇਰਾ ਹਿਸਾਬ ਹੋਰ ਆ, ਮੈਂ ਪਰਮਾਤਮਾ ਨਾਲ ਕਹਿ ਲਓ ਥੋੜ੍ਹਾ ਜਿਹਾ ਖਫਾ, ਅਤੇ ਇਹ 'ਚ ਕਿਸੇ ਨੂੰ ਮਾੜਾ ਲੱਗੂਗਾ ਪਰ ਮੈਨੂੰ ਨਹੀਂ ਮਾੜਾ ਲੱਗਦਾ, ਕਿਉਂਕਿ ਮਾਂ ਪਿਓ ਨਾਲ ਕੋਈ ਵੀ ਬੱਚਾ ਖਫਾ ਹੋ ਸਕਦਾ। ਮੇਰੀ ਆਪਦੀ ਸੋਚ ਆ, ਅਗਲਿਆਂ ਦੀ ਆਪਦੀ ਸੋਚ ਆ। ਅਤੇ ਕੁਛ ਟਾਈਮ ਪਹਿਲਾਂ ਅਸੀਂ ਗੀਤ ਕੀਤਾ ਸੀ, ਨਛੱਤਰ ਗਿੱਲ ਭਾਜੀ ਨੇ ਕੰਪੋਜ਼ ਕੀਤਾ ਸੀਗਾ ਬਾਬਾ ਨਾਨਕ ਜੀ ਦਾ, ਅਤੇ ਉਸ ਤੋਂ ਬਾਅਦ ਫਿਰ ਕੋਈ ਮੈਂ ਗੀਤ ਨਹੀਂ ਕੀਤਾ ਧਾਰਮਿਕ। ਮੈਨੂੰ ਬੜੇ ਲੋਕਾਂ ਦੇ ਆਉਂਦੇ ਫਿਲਮਾਂ ਦੇ ਚਾਂਸ ਆਏ ਸੀਗੇ ਕਿ ਧਾਰਮਿਕ ਲਿਖ ਦਿਓ, ਪਰ ਮੈਂ ਲਿਖਦਾ ਨਹੀਂ। ਹੁਣ ਆਪਣਾ ਇਸ ਗੁਰਪੁਰਬ 'ਤੇ ਅਤੇ ਗੁਰੂ ਨਾਨਕ ਮਹਾਰਾਜ ਜੀ ਦਾ ਸ਼ਬਦ ਆ ਰਿਹਾ ਹੈਗਾ, ਮੇਰਾ ਲਿਖਿਆ ਹੋਇਆ, ਅਤੇ ਗੁਲਸ਼ਨ ਕੈਂਡੀ ਨੇ ਔਰ ਆਰ ਕੇ ਨੇ ਉਹਨੂੰ ਆਵਾਜ਼ ਦਿੱਤੀ ਆ, ਅਤੇ ਕੇ ਐਸ ਤੇਜੀ ਜੀ ਉਹਦਾ ਵੀਡੀਓ ਕਰ ਰਹੇ ਆ। ਬਹੁਤ ਸੋਹਣਾ ਭਜਨ ਆ, ਸ਼ਬਦ ਆ, ਅਤੇ ਸੁਣ ਕੇ ਸਕੂਨ ਮਿਲੂਗਾ।
ਮੈਂ ਤੁਹਾਨੂੰ ਇਹਦੇ ਨਾਲ ਸਰ ਇਹ ਵੀ ਪੁੱਛੂੰਗੀ, ਆਪਾਂ ਫਿਲਮ ਦੀ ਵੀ ਗੱਲ ਕਰ ਲਈ, ਸੌਂਗਸ ਦੀ ਵੀ ਗੱਲ ਕਰ ਲਈ, ਲੇਕਿਨ ਮੈਨੂੰ ਤੁਹਾਡੇ ਅੱਗੇ ਕਿਸੇ ਫਿਊਚਰ ਪਲਾਨ ਦੇ ਬਾਰੇ ਦੱਸੋ ਕਿ ਤੁਸੀਂ ਆਪਣੇ ਫਿਊਚਰ 'ਚ ਅੱਗੇ ਕੀ ਮਤਲਬ ਡਿਵੈਲਪ ਕਰ ਰਹੇ ਹੋ ਅਤੇ ਕੀ ਸੋਚ ਰਹੇ ਹੋ?
ਜੀ ਜੀ। ਫਿਊਚਰ ਪਲਾਨ ਮੈਡਮ ਇਹੀ ਆ, ਗਾਣੇ ਕਰਨੇ ਆਪਾਂ ਬਹੁਤ ਸਾਰੇ, ਮੂਵੀਜ਼ ਕਰਾਂਗੇ, ਅਤੇ ਬਾਬੇ ਦੀ ਕਿਰਪਾ ਨਾਲ ਪਹਿਲਾਂ ਵੀ ਆਪਣੇ 'ਤੇ ਜਦੋਂ ਕੋਈ ਜਾਣਦਾ ਨਹੀਂ ਸੀ ਉਦੋਂ ਦੇ ਬਾਹਰ ਦੇ ਟੂਰ ਲੱਗੇ ਆ, ਅਤੇ ਆਲ ਵਰਲਡ ਘੁੰਮਣਾ, ਆਲ ਵਰਲਡ ਟੂਰ ਕਰਨੇ।
ਅਤੇ ਫੈਮਿਲੀ ਦੇ ਨਾਲ ਨਾਲ ਤੁਹਾਨੂੰ ਮਤਲਬ ਆਪਣੇ ਸਰਕਲ 'ਚੋਂ, ਆਪਣੇ ਫਰੈਂਡ ਸਰਕਲ 'ਚੋਂ ਜਾਂ ਦੋਸਤਾਂ ਮਿੱਤਰਾਂ 'ਚੋਂ ਤੁਹਾਨੂੰ ਕਿਹਦਾ ਸਾਥ ਮਿਲਿਆ, ਕਿਹਨੇ ਸਪੋਰਟ ਕੀਤੀ, ਕਿਹੜਾ ਤੁਹਾਡੇ ਨਾਲ ਖੜ੍ਹਾ ਹੋਇਆ ਅਤੇ ਕਿਹਨੇ ਮਤਲਬ ਕਈ ਬੰਦੇ ਇੱਦਾਂ ਦੇ ਹੁੰਦੇ ਆ ਵੀ ਪੁੱਲ ਵੀ ਕਰਦੇ ਆ, ਖਿੱਚਣ ਵਾਲੇ ਵੀ ਹੁੰਦੇ ਆ, ਅਤੇ ਪਲੀਜ਼ ਤੁਸੀਂ ਮੈਨੂੰ ਉਹਨਾਂ ਦੇ ਬਾਰੇ ਥੋੜ੍ਹਾ ਜਿਹਾ ਡਿਸਕ੍ਰਾਈਬ ਕਰੋ।
ਹਾਂਜੀ, ਦੇਖੋ ਮੈਡਮ, ਖਿੱਚਣ ਵਾਲਿਆਂ ਨੂੰ ਤਾਂ ਆਪਾਂ ਮਾਇੰਡ ਦੇ ਵਿੱਚ ਰੱਖੀਦਾ ਨਹੀਂ ਗਾ, ਅਤੇ ਆਪਾਂ ਡਿਲੀਟ ਕਰ ਦਈਦਾ ਜੀ, ਹੈ ਨਾ। ਉਹਨਾਂ ਨਾਲ ਮੈਨੂੰ ਕੋਈ ਫਰਕ ਵੀ ਨਹੀਂ ਪੈਂਦਾ ਹੈਗਾ, ਕਿਉਂਕਿ ਜਿਹੜਾ ਮੇਰਾ ਮੰਨਣਾ ਇਹ ਆ ਕਿ ਜੇ YouTube 'ਤੇ ਮੇਰੇ, ਹੈ ਨਾ, ਹੁਣ ਤੁਸੀਂ ਦੇਖੋਗੇ ਲੱਖਾਂ ਦੇ ਵਿੱਚ ਵਿਊਜ਼ ਆਉਂਦੇ ਆ, ਜਦੋਂ ਵਿੱਚੋਂ ਇੱਕ ਬੰਦੇ ਨਾਲ ਸ਼ੇਅਰ ਕਰਨ ਨਾਲ ਨਹੀਂ ਆਉਂਦੇ, ਜੇ ਸੌ ਦੇ ਵਿੱਚੋਂ ਨੜਿਨਵੇਂ ਬੰਦੇ ਸ਼ੇਅਰ ਕਰਦੇ, ਇੱਕ ਬੰਦਾ ਨਹੀਂ ਵੀ ਕਰਦਾ ਤਾਂ ਉਸ ਨਾਲ ਕੋਈ ਫਰਕ ਨਹੀਂ ਪੈਂਦਾ ਗਾ। ਜਿਹੜੀ ਤੁਸੀਂ ਸਪੋਰਟ ਦੀ ਗੱਲ ਕੀਤੀ ਆ, ਹੁਣ ਤੁਸੀਂ ਦੇਖਿਆ ਹੋਣਾ ਗੰਗਾ ਨਗਰ ਦੇ ਵਿੱਚ, ਹੈ ਨਾ, ਆਪਣੀ ਪੂਰੀ ਚਹਿਲ ਪਹਿਲ ਆ। ਇਹਦਾ ਰੀਜਨ ਆ ਜਿਹੜਾ ਆਪਣੇ ਗੰਗਾ ਨਗਰ ਦੇ ਜਿੰਨੇ ਪੇਜ ਚੱਲਦੇ ਆ, ਆਰ ਜੇ ਤੇਰ੍ਹਾਂ, sri ganganagar ਵਾਲੇ, sri ganganagar, ਇਹਨਾਂ ਦੀ ਫੁੱਲ ਸਪੋਰਟ ਆ ਜੀ ਆਪਾਂ ਨੂੰ। ਜਿਹੜੇ ਵੀ ਭਰਾ ਇਹਨਾਂ 'ਤੇ ਕੰਮ ਕਰਦੇ ਆ, ਅਕਸ਼ੈ, ਤੁਸ਼ਾਰ ਆ, ਇਹ ਇਹਨਾਂ ਨਾਲ ਬਹੁਤ ਵਧੀਆ ਪਿਆਰ ਆ ਮੇਰਾ। ਫਿਰ ਇੱਥੋਂ ਸੈਲੀਬ੍ਰਿਟੀ ਆ ਤੁਹਾਡੇ ਅੰਕਿਤਾ ਬਿਸ਼ਨੋਈ ਜੀ, ਵਾਈਟ ਹਾਊਸ ਵਾਲੇ, ਉਹਨਾਂ ਦੀ ਆਪਾਂ ਨੂੰ ਫੁੱਲ ਸਪੋਰਟ ਆ ਜੀ। ਅਤੇ ਜਦੋਂ ਕਦੇ ਗੰਗਾ ਨਗਰ ਆਈਦਾ ਅਤੇ ਆਪਣੀ ਇੱਥੇ ਜਿਹੜੀ ਰਹਿਣ ਦੀ ਵਿਵਸਥਾ ਹੁੰਦੀ ਆ, ਉਹ ਸਰਵਨ ਜੀ ਆਪਣੇ ਤਾਜ ਹੋਟਲ ਵਾਲੇ, ਉਹਨਾਂ ਵੱਲੋਂ ਹੁੰਦੀ ਹੈ। ਅਤੇ ਕੁੱਲ ਮਿਲਾ ਕੇ ਜੀ ਫੁੱਲ ਸਪੋਰਟ ਆਪਾਂ ਨੂੰ ਸਾਰੇ ਭਰਾਵਾਂ ਦੀ, ਤੁਹਾਡੇ ਵਰਗੇ ਚੈਨਲ ਵਾਲਿਆਂ ਦੀ, ਐਸੇ ਕਰਕੇ ਇੱਥੇ ਤੱਕ ਆ ਜੀ।
ਤੇ ਮੈਂ ਸਰ ਇੱਕ ਕੁਐਸਚਨ ਹੋਰ ਪੁੱਛਣਾ ਚਾਹੁੰਦੀ ਹਾਂ ਗੰਗਾ ਨਗਰ ਤੋਂ ਰਿਗਾਰਡਿੰਗ ਤੁਹਾਨੂੰ। ਤੁਸੀਂ ਜਿਵੇਂ ਦੱਸਿਆ ਕਿ ਗੰਗਾ ਨਗਰ ਤੋਂ ਤੁਹਾਨੂੰ ਫੁੱਲ ਸਪੋਰਟ ਆ, ਮੈਂ ਅੱਜ ਕੱਲ੍ਹ ਦੇਖ ਰਹੀ ਹਾਂ ਕਿ ਗੰਗਾ ਨਗਰ 'ਚ ਕਈ ਲੋਕ ਮਤਲਬ ਬਹੁਤ ਫੇਮਸ ਆ, ਲੇਕਿਨ ਕਿਤੇ ਨਾ ਕਿਤੇ ਆ ਕੇ ਇੱਕ ਕੰਟਰੋਵਰਸੀ ਵਰਡ ਵੀ ਸੁਣਨ ਨੂੰ ਮਿਲ ਰਿਹਾ ਹੈ, ਉਹਦੇ ਬਾਰੇ ਸਰ ਤੁਸੀਂ ਕੀ ਕਹਿਣਾ ਚਾਹੋਗੇ?
ਕੰਟਰੋਵਰਸੀ ਬਾਰੇ ਤੁਸੀਂ ਚਲੋ ਪੁੱਛ ਲਿਆ, ਦੱਸ ਦਿੰਦਾ ਮੈਂ। ਇਹ ਰੀਅਲ ਨਹੀਂ ਗਾ ਜੀ ਕੁਛ ਵੀ, ਇਹ ਸਾਰਾ ਫੇਕ ਸੌਦਾ, ਇਹ ਫੇਮ ਦਾ ਸੌਦਾ ਹੈ ਜੋ ਵੀ ਚੱਲ ਰਿਹਾ ਕੰਟਰੋਵਰਸੀ, ਆਪਦੇ ਫੋਲੋਵਰ ਲੈਣ ਵਾਸਤੇ ਜਾਂ ਜਨਤਾ ਦੇ ਵਿੱਚ ਆਪਦਾ ਰੁਝਾਨ ਵਧਾਉਣ ਵਾਸਤੇ, ਕਿਉਂਕਿ ਇਹ ਰੀਅਲ ਕੰਟਰੋਵਰਸੀ ਨਹੀਂ ਗੀ। ਰੀਅਲ ਕੰਟਰੋਵਰਸੀ ਦਾ ਕਿਸੇ ਨੂੰ ਪਤਾ ਹੀ ਨਹੀਂ ਗਾ। ਰੀਅਲ ਕੰਟਰੋਵਰਸੀ ਸਾਡੀ ਹੋਈ ਸੀ ਅੱਜ ਤੋਂ ਲਮਸਮ ਜਦੋਂ ਕਿ ਇੰਸਟਾਗ੍ਰਾਮ ਦਾ ਇੰਨਾ ਟਰੈਂਡ ਨਹੀਂ ਸੀਗਾ। ਪਾਕਿਸਤਾਨ ਤੋਂ ਮੇਰਾ ਗੀਤ ਰਿਕਾਰਡ ਹੋਇਆ ਸੀ ਅਹਿਸਾਨ ਸੋਨਾ ਜੱਟ ਨਾਲ, ਤੁਸੀਂ ਕੱਢ ਕੇ ਦੇਖੋਗੇ YouTube 'ਤੇ ਤਾਂ ਉਹਦੇ ਬਾਰੇ ਬਹੁਤ ਕੁਛ ਉਦੋਂ ਲਫੜਾ ਹੋਇਆ ਸੀਗਾ। ਫਿਰ ਉਸ ਤੋਂ ਬਾਅਦ ਉਹਨੇ ਸੌਰੀ ਫੀਲ ਵੀ ਕੀਤਾ ਸੀਗਾ ਮੁੰਡੇ ਨੇ। ਉਹ ਸੀ ਕੰਟਰੋਵਰਸੀ ਸੀ ਜਿਹੜੀ ਕਿ ਬਿਨਾਂ ਕਿਸੇ ਲਾਲਚ ਤੋਂ ਸੀਗੀ। ਜਿਹੜੀ ਅੱਜ ਕੰਟਰੋਵਰਸੀ ਹੈ, ਮੈਂ ਹਕੀਕਤ ਦੱਸਾਂ ਤਾਂ ਮੈਂ ਕੁਛ ਇਹੋ ਜਿਹੇ ਬੰਦਿਆਂ ਨੂੰ ਜਾਣਦਾ ਜਿਹੜੇ ਕਿ ਜਾਣ ਕੇ ਕੰਟਰੋਵਰਸੀ ਪਹਿਲਾਂ ਕਰਦੇ ਆ, ਉਸ ਤੋਂ ਬਾਅਦ ਜਦੋਂ ਫੇਮ ਮਿਲਦਾ ਤਾਂ ਫਿਰ ਉਸ 'ਤੇ ਸਲਾਹ ਮਸ਼ਵਰਾ ਕਰ ਲੈਂਦੇ, ਸੌਰੀ ਫੀਲ ਕਰ ਲੈਂਦੇ ਆ। ਇਹ ਆ ਕੰਟਰੋਵਰਸੀ ਦਾ ਸਹੀ ਤਾਂ। ਬਾਕੀ ਆਪਾਂ ਕੀ ਲੈਣਾ ਕਿਸ ਤੋਂ ਕੰਟਰੋਵਰਸੀ ਕਰਕੇ ਜੀ। ਮੈਂ ਮੈਂ ਤਾਂ ਇਹ ਸਮਝਦਾ ਕਿ ਹੈ ਨਾ, ਆਪਣੇ ਜਿਹੜਾ ਬਰਾਬਰ ਦਾ ਹੋਊਗਾ ਆਪਾਂ ਉਹਦੇ ਨਾਲ ਕੰਟਰੋਵਰਸੀ ਕਰਾਂਗੇ।
ਤੁਸੀਂ ਪਹਿਲਾਂ ਇਹ ਦੱਸੋ, ਤੁਸੀਂ ਆਪਣਾ ਜਿਹੜਾ ਫਸਟ Song ਸੀਗਾ ਉਹ ਕਦੋਂ ਮਤਲਬ ਗਾਇਆ ਸੀਗਾ, ਕਿੰਨਾ ਟਾਈਮ ਹੋ ਗਿਆ Song ਗਾਏ ਨੂੰ ਤੁਹਾਡੇ ਨੂੰ?
ਇਹ ਮੈਡਮ ਡੇਟ ਤਾਂ ਮੈਨੂੰ ਯਾਦ ਨਹੀਂ, ਲਮਸਮ ਚਾਰ ਕੁ ਸਾਲ ਪਹਿਲਾਂ ਗੀਤ ਕੀਤਾ ਸੀ ਆਪਾਂ ਫੁਕਰੇ, ਅਤੇ ਜਿਹਨੂੰ ਬਹੁਤ ਸੋਹਣਾ ਪਿਆਰ ਮਿਲਿਆ ਸੀ ਜੀ। ਗੁਰੀ ਪ੍ਰੋਡਕਸ਼ਨ 'ਤੇ ਆਇਆ ਸੀ ਉਹ। ਅੱਜ ਤੁਸੀਂ ਗੁਰੀ ਪ੍ਰੋਡਕਸ਼ਨ ਚੈਨਲ ਖੋਲ੍ਹ ਕੇ ਦੇਖੋਗੇ, ਉਸ 'ਤੇ ਵਧੀਆ ਸਿੰਗਰਾਂ ਦੇ ਗੀਤ ਪਏ ਆ, ਅਤੇ ਉਹਦੇ 'ਤੇ ਆਪਣਾ ਗੀਤ ਉਦੋਂ ਪਿਆ ਸੀ ਜਦੋਂ ਉਸ ਚੈਨਲ ਦਾ ਕੁਛ ਨਾਮ ਨਹੀਂ ਸੀਗਾ, ਅਤੇ ਉਹ ਵਿਦਆਊਟ ਪ੍ਰਮੋਸ਼ਨ ਉਦੋਂ ਲਮਸਮ ਪੈਂਹਠ ਕੇ ਛਿਆਹਠ ਕੇ ਚੱਲ ਗਿਆ ਸੀਗਾ ਜੀ, ਹਜ਼ਾਰਾਂ ਦੇ ਵਿੱਚ ਚੱਲ ਗਿਆ ਸੀ। ਉਦੋਂ ਇੰਨਾ ਗੀਤ ਚੱਲਣਾ ਬਹੁਤ ਵੱਡੀ ਗੱਲ ਸੀਗੀ, ਅਤੇ ਉਦੋਂ ਆਪਾਂ ਨੂੰ ਲੱਗਿਆ ਸੀ ਕਿ ਆਪਾਂ ਕੁਛ ਕਰ ਸਕਦੇ ਹਾਂ। ਫਿਰ ਲਾਈਵ ਪ੍ਰੋਗਰਾਮਾਂ 'ਤੇ ਉਸ ਗੀਤ ਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ ਸੀਗਾ।
ਜਿਵੇਂ ਤੁਸੀਂ ਹੁਣੀ ਦੱਸਿਆ ਮੈਨੂੰ ਕਿ ਲਗਭਗ ਚਾਰ ਸਾਲ ਤੁਸੀਂ ਦੱਸਿਆ ਕਿ ਚਾਰ ਸਾਲ ਹੋ ਗਏ, ਤੁਹਾਡਾ ਫਸਟ Song ਚਾਰ ਸਾਲ ਪਹਿਲਾਂ ਆਇਆ ਸੀਗਾ, ਤੇ ਮੈਂ ਤੁਹਾਨੂੰ ਉਹਦੇ 'ਤੇ ਸਰ ਇੱਕ ਕੁਐਸਚਨ ਕਰਾਂਗੀ ਕਿ ਉਹਨਾਂ ਚਾਰ ਸਾਲਾਂ 'ਚ ਤੋਂ ਅੱਜ ਤੱਕ ਦੀ ਤੁਹਾਡੀ ਜਿਹੜੀ ਵੀ ਜਰਨ ਜਰਨੀ ਆ, ਤੁਸੀਂ ਬਹੁਤ Song ਕੀਤੇ, ਲੇਕਿਨ ਉਸ ਟਾਈਮ ਦੇ ਵਿੱਚ, ਉਸ ਜਰਨੀ ਦੇ ਵਿੱਚ ਤੁਹਾਡੇ ਨਾਲ ਇੱਦਾਂ ਦਾ ਕੁਛ ਕੋਈ ਹੋਇਆ ਕਿ ਜਿਹੜਾ ਨਹੀਂ ਹੋਣਾ ਚਾਹੀਦਾ ਸੀ ਅਤੇ ਉਹ ਤੁਹਾਡੀ ਲਾਈਫ ਦੇ ਵਿੱਚ ਉਹ ਕੁਛ ਹੋਇਆ?
ਹਾਂਜੀ ਹਾਂਜੀ ਜੀ, ਬਹੁਤ ਗੀਤ ਕੀਤੇ ਜੀ, ਬਹੁਤ ਗੀਤ। ਹਾਂਜੀ
ਪਲੀਜ਼ ਤੁਸੀਂ ਮੈਨੂੰ ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਹਾਂਜੀ। ਬਾਕੀ ਦੇਖੋ, ਆਉਣਾ ਜਾਣਾ ਬਣਿਆ ਹੈ ਨਾ, ਅਤੇ ਪਰ ਘਟਨਾ ਮੇਰੇ ਨਾਲ ਇਹੋ ਜਿਹੀਆਂ ਹੋਈਆਂ ਜਿਹੜੀਆਂ ਕਿ ਨਹੀਂ ਤਾਂ ਕੀ ਨਹੀਂ ਹੋਣੀ ਚਾਹੀਦੀ ਸੀ, ਕਦੇ ਮੈਂ ਸੋਚਿਆ ਵੀ ਨਹੀਂ ਸੀਗਾ ਜੀ। ਪਹਿਲਾਂ ਮੇਰੇ ਡੈਡੀ ਬਿਮਾਰ ਹੋ ਗਏ ਅਤੇ ਦੋ ਢਾਈ ਸਾਲ ਹੋਸਪਿਟਲ ਰਹੇ। ਮੇਰੀ ਦਿਨ ਰਾਤ ਹੋਸਪਿਟਲਾਂ 'ਚ ਹੀ ਲੰਘਦਾ ਸੀ ਜੀ। ਉਹ ਚੱਲ ਗਏ, ਜਾਣ ਤੋਂ ਬਾਅਦ ਫਿਰ ਅਸੀਂ ਥੋੜ੍ਹਾ ਜਿਹਾ ਸੈੱਟ ਜਿਹੇ ਹੋਣ ਲੱਗੇ ਤਾਂ ਮੇਰੀ ਮੰਮਾ ਮੰਜੇ 'ਚ ਡਿੱਗ ਪਈ।
ਅੱਛਾ।
ਅਸੀਂ ਲਮਸਮ ਜੀ ਫਿਰ ਦੋ ਤੋਂ ਢਾਈ ਸਾਲ ਬ੍ਰਦਰ ਗੌਰਮੈਂਟ ਜੋਬ 'ਚ ਸੀ, ਗੌਰਮੈਂਟ ਜੋਬ ਛੁੱਟ ਗਈ ਉਹਦੀ। ਸਾਡਾ ਇਹ ਹੁੰਦਾ ਸੀ ਕਿ ਇੱਕ ਪੈਰ ਹੋਸਪਿਟਲ, ਦੂਜਾ ਘਰੇ, ਜੇ ਦੂਜਾ ਘਰੇ ਆ ਤਾਂ ਤੀਜਾ, ਫਿਰ ਮਤਲਬ ਕਿ ਗੇੜੇ 'ਤੇ ਗੇੜਾ, ਗੇੜੇ 'ਤੇ ਗੇੜਾ, ਇੰਨੇ ਕੁ ਪਰੇਸ਼ਾਨ ਹੋਏ ਸੀ ਅਸੀਂ, ਕਰਜ਼ਾਈ ਹੋ ਗਏ, ਸਭ ਕੁਛ ਇਹ ਲੱਗਦਾ ਸੀ ਵੀ ਇੱਕ ਵਾਰ ਤੋਂ ਖਤਮ ਹੋ ਗਿਆ। ਅਤੇ ਉਹ ਬਹੁਤ ਵੱਡਾ ਘਾਟਾ ਜੀ ਜਿਹੜਾ ਕਦੇ ਨਹੀਂ ਪੂਰਾ ਹੋਣਾ ਗਾ। ਅਤੇ ਇੱਕ ਰਿਕੁਐਸਟ ਵੀ ਆ ਜਿੰਨੇ ਵੇਖ ਰਹੇ ਆ ਆਪਣੇ ਚੈਨਲ 'ਤੇ ਜੁੜੇ ਹੋਏ ਲੋਕ ਵੀ ਮਾਂ ਪਿਓ ਦੀ ਕਦਰ ਕਰੋ। ਜਦੋਂ ਤੁਹਾਡੇ ਕੋਲੋਂ ਕੋਈ ਚੀਜ਼ ਖੁੱਸ ਜਾਂਦੀ ਆ, ਉਸ ਤੋਂ ਬਾਅਦ ਪਛਤਾਉਣ ਤੋਂ ਇਲਾਵਾ ਤੁਹਾਡੇ ਕੋਲੇ ਕੁਛ ਨਹੀਂ ਬਚਣਾ ਗਾ। ਆਪਣਾ ਗੀਤ ਵੀ ਆ ਰਿਹਾ ਬਹੁਤ ਜਲਦੀ, ਜਿਹੜਾ ਬਾਪੂ ਬੇਬੇ ਨੂੰ ਡੈਡੀਕੇਟ ਆ ਗੀਤ, ਟੈਟੂ, ਕਾਸ਼ ਕੋਲ ਹੁੰਦਾ ਮੇਰੇ ਬਾਪੂ ਤੇਰਾ ਟੈਟੂ ਜਦ ਖੁਣਵਾਇਆ ਮੈਂ।
ਮੈਨੂੰ ਜਿਵੇਂ ਤੁਸੀਂ ਦੱਸਿਆ ਕਿ ਚਾਰ ਸਾਲਾਂ ਦੇ ਵਿੱਚ ਤੁਹਾਡੇ ਨਾਲ ਬਹੁਤ ਅਪਸ ਐਂਡ ਡਾਊਨਸ ਲਾਈਫ ਦੇ ਵਿੱਚ ਬਹੁਤ ਆਏ ਤੁਹਾਡੇ, ਹੈ ਨਾ?
ਜੀ ਜੀ
ਲੇਕਿਨ ਕਿਤੇ ਨਾ ਕਿਤੇ ਤੁਸੀਂ ਹਾਲੇ ਵੀ ਮਤਲਬ ਉਸ ਲੈਵਲ 'ਤੇ ਹੋ ਕਿ ਤੁਸੀਂ ਆਪਣੇ ਅੱਗੇ ਜਿਹੜਾ ਫਿਊਚਰਸ ਪਲਾਨ ਲੈ ਕੇ ਨਾਲ ਚੱਲ ਰਹੇ ਹੋ, ਤੁਸੀਂ ਬਹੁਤ ਸਾਰੇ Song ਲੈ ਕੇ ਆਉਣਾ ਚਾਹ ਰਹੇ ਹੋ।
ਜੀ ਜੀ ਜੀ
ਇਹ ਗੱਲ ਤਾਂ ਆਪਣੀ ਸਰ ਸੌਂਗਸ ਬਾਰੇ ਹੋ ਗਈ, ਲੇਕਿਨ ਮੈਂ ਥੋੜ੍ਹੀ ਜਿਹੀ ਪਿੱਛੇ ਦੀ ਗੱਲ 'ਤੇ ਜਾਣਾ ਚਾਹੁੰਦੀ ਹਾਂ ਸਰ।
ਜੀ ਜੀ
ਮੈਨੂੰ ਤੁਸੀਂ ਆਪਦਾ ਥੋੜ੍ਹਾ ਜਿਹਾ ਸਟੱਡੀ ਬਾਰੇ ਦੱਸੋ, ਤੁਹਾਡਾ ਸਕੂਲ 'ਚ ਰੁਝਾਨ ਕਿੱਦਾਂ ਦਾ ਸੀਗਾ ਅਤੇ ਤੁਹਾਡੀ ਕਾਲਜ ਲਾਈਫ ਕਿੱਦਾਂ ਦੀ ਸੀਗੀ, ਮੈਂ ਉਹ ਚੀਜ਼ ਪੁੱਛਣਾ ਚਾਹੁੰਦੀ ਹਾਂ ਸਰ।
ਜੀ। ਦੇਖੋ ਮੈਡਮ, ਮੈਂ ਪਿੰਡ ਸਰਕਾਰੀ ਸਕੂਲੇ ਪੜ੍ਹਿਆ। ਮੇਰੇ ਪਿੰਡ ਮੇਰਾ ਤੇਰ੍ਹਾਂ ਐਫ ਐਫ ਮਾਨਕਸਰ, ਕਰਨਪੁਰ ਤਹਿਸੀਲ, ਗੰਗਾਨਗਰ ਡਿਸਟ੍ਰਿਕਟ। ਅਤੇ ਠੀਕ ਸੀ ਪੜ੍ਹਨ 'ਚ ਮੈਂ, ਬਾਹਲਾ ਹੁਸ਼ਿਆਰ ਵੀ ਨਹੀਂ ਕਹਿ ਸਕਦੇ ਆਪਾਂ ਅਤੇ ਬਾਹਲੇ ਨਿੱਲ ਵੀ ਨਹੀਂ, ਵਧੀਆ ਸੀ। ਦਸਵੀਂ ਤੱਕ ਪੜ੍ਹਿਆ ਮੈਂ, ਫਿਰ ਇੰਗਲਿਸ਼ ਮੀਡੀਅਮ ਤੋਂ ਪਲੱਸ ਟੂ ਕੀਤੀ ਹੈ ਮੈਂ ਜੀ ਪੀਲੀ ਬੰਗਾ ਤੋਂ। ਅਤੇ ਫਿਰ ਉਸ ਤੋਂ ਬਾਅਦ ਬਾਹਰ ਦਾ ਕੀੜਾ ਸੀਗਾ, ਬੀ ਏ ਪ੍ਰਾਈਵੇਟ ਹੋਈ ਹੈ ਮੇਰੀ, ਫਿਰ ਬਾਹਰ ਚੱਲ ਗਏ ਜੀ, ਸਿੰਗਾਪੁਰ ਚੱਲ ਗਏ ਸੀਗੇ। ਅਤੇ ਬਸ ਪੜ੍ਹਾਈ ਦਾ ਹੀ ਸੀ ਜੀ, ਬਾਕੀ ਇੰਟਰਸਟ ਨਹੀਂ ਸੀ ਬਹੁਤ ਜ਼ਿਆਦਾ ਪੜ੍ਹਾਈ ਦੇ ਵਿੱਚ ਆਪਾਂ ਨੂੰ। ਜਿਹੜਾ ਮੇਰਾ ਮੰਨਣਾ ਕਿ ਪੜ੍ਹਾਈ ਪੜੂਈ ਨੌਕਰੀਆਂ ਨਾਕਰੀਆਂ ਵਾਲੇ ਦੇ ਉਹ ਗੱਲਬਾਤ ਨਹੀਂ ਹੁੰਦੀ ਕਿ ਜਿਹੜੀ ਅੱਜ ਆਪਣੀ ਹੈ ਜੀ। ਇਹ ਹੈ ਜੀ, ਮੇਰੇ ਪਿੰਡ ਦੇ ਵਿੱਚ ਸੈਵਨਟੀ ਪਰਸੈਂਟ ਲੋਕ ਨੌਕਰੀਆਂ ਵਾਲੇ ਆ, ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ ਗਾ, ਠੀਕ ਹੈ ਜੀ। ਅਤੇ ਉਦੋਂ ਬੜਾ ਮਾਣ ਫਖਰ ਫੀਲ ਹੁੰਦਾ ਕਿ ਆਪਣੀ ਗੱਲਬਾਤ ਕੁਛ ਹੋਰ ਆ ਜੀ।
ਅਤੇ ਸਰ ਤੁਸੀਂ ਮੈਨੂੰ ਉਸ ਤੋਂ ਇਲਾਵਾ ਤੁਸੀਂ ਜੇ ਕੁਛ ਦੱਸਣਾ ਚਾਹੁੰਦੇ ਹੋ ਸਾਡੇ ਪੰਜਾਬੀ ਚੈਨਲ 'ਤੇ ਤਾਂ ਪਲੀਜ਼ ਤੁਸੀਂ ਦੱਸ ਸਕਦੇ ਹੋ, ਕੋਈ ਮੈਸੇਜ ਵਧੀਆ ਦੇਣਾ ਚਾਹੁੰਦੇ ਹੋ ਤਾਂ ਸਰ ਪਲੀਜ਼ ਤੁਸੀਂ ਦੱਸ ਸਕਦੇ ਹੋ।
ਮੈਸੇਜ ਮੇਰੇ ਵੱਲੋਂ ਤਾਂ ਇਹੀ ਹੈ ਜੀ, ਬਸ ਵੀ ਪਤਾ ਕੋਈ ਨਹੀਂ ਕਿੰਨਾ ਚਿਰ ਆਪਾਂ ਹੈਗੇ ਹਾਂ, ਕਿੰਨਾ ਚਿਰ ਨਹੀਂ, ਕੀ ਪਤਾ ਇੱਕ ਪੈਰ ਰੱਖਿਆ ਦੂਜਾ ਚੱਕਣਾ ਜਾਂ ਨਹੀਂ, ਜਾਂ ਚੱਕਿਆ ਤਾਂ ਰੱਖਣਾ ਜਾਂ ਨਹੀਂ, ਠੀਕ ਹੈ ਜੀ। ਲੜ ਲੜੋ ਝਗੜੋ ਨਾ। ਜਿਹੜੀ ਤੁਸੀਂ ਕੰਟਰੋਵਰਸੀ ਦੀ ਗੱਲ ਕੀਤੀ ਸੀ, ਕੰਟਰੋਵਰਸੀਆਂ 'ਚ ਨਾ ਪਾਓ ਔਰ ਫੈਮਿਲੀ ਨੂੰ ਪਿਆਰ ਕਰੋ, ਆਪਦੇ ਮਾਂ ਪਿਓ ਨੂੰ ਪਿਆਰ ਕਰੋ, ਖੁਦ ਨਾਲ ਪਿਆਰ ਕਰੋ, ਖੁਦ 'ਤੇ ਧਿਆਨ ਦਿਓ, ਐਵੇਂ ਕੀ ਲੈਣਾ ਲੋਕਾਂ ਤੋਂ ਇੱਧਰ ਉੱਧਰ ਦੀਆਂ ਗੱਲਾਂ ਸੁਣ ਕੇ।
ਅੱਜ ਦੇ ਵਕਤ ਦਾ ਕੁਛ ਵੀ ਨਹੀਂ ਪਤਾ, ਅੱਜ ਆਪਾਂ ਇੱਕ ਪੈਰ ਚੱਕਦੇ ਹਾਂ, ਦੂਜੇ ਦਾ ਕੋਈ ਭਰੋਸਾ ਨਹੀਂ।
ਜੀ ਬਿਲ ਬਿਲਕੁਲ ਜੀ, ਬਿਲਕੁਲ
ਰੱਬ ਨੇ ਪਤਾ ਨਹੀਂ ਕਿਹੜੀ ਜ਼ਿੰਦਗੀ ਦਿੱਤੀ ਆ, ਤਾਂ ਆਪਾਂ ਇੱਥੇ ਆਏ ਹਾਂ ਤਾਂ ਆਪਾਂ ਨੂੰ ਹੱਸ ਖੇਡ ਕੇ ਰਹਿਣਾ ਚਾਹੀਦਾ ਆ।
ਜੀ, ਬਿਲਕੁਲ ਜੀ।
ਸਰ ਜਿਵੇਂ ਤੁਸੀਂ ਮੈਨੂੰ ਦੱਸਿਆ ਕਿ ਆਉਣ ਵਾਲੇ ਟਾਈਮ 'ਚ ਦਸੰਬਰ ਤੱਕ ਤੁਸੀਂ ਕਾਫੀ ਆਪਣੇ ਗੀਤ ਲੈ ਕੇ ਆ ਰਹੇ ਹੋ, ਕਾਫੀ Song ਤੁਹਾਡੇ ਆ ਰਹੇ ਆ, ਤਾਂ ਤੁਸੀਂ ਮੈਨੂੰ ਥੋੜ੍ਹਾ ਜਿਹਾ ਇਹ ਦੱਸੋਗੇ ਕਿ ਤੁਸੀਂ ਜਿਹੜੇ ਤੁਹਾਡੇ ਆਉਣ ਵਾਲੇ Song ਆ ਕਿਹੜੇ ਚੈਨਲ 'ਤੇ ਜਾਂ ਕਿਹੜੀ ਕੰਪਨੀ ਦੇ ਥਰੂ ਮਤਲਬ ਤੁਸੀਂ ਆਪਦੇ ਸ਼ੂਟ ਕਰ ਰਹੇ ਹੋ?
ਹਾਂਜੀ ਹਾਂਜੀ ਜੀ। ਦੇਖੋ ਅਮਨ ਜੀ, ਮੈਂ ਨਾ ਤੁਹਾਨੂੰ ਸਿੱਧੀ ਗੱਲ ਦੱਸਾਂ ਤਾਂ ਆਪਾਂ ਕਿਸੇ ਕੰਪਨੀ ਨਾਲ ਇੱਕ ਨਾਲ ਨਹੀਂ ਮੈਂ ਕੰਮ ਕਰ ਰਿਹਾ। ਤੁਸੀਂ ਦੇਖੋਗੇ ਜਦੋਂ ਦਾ ਮੈਂ ਸਟਾਰਟ ਹੋਇਆ ਕਿੰਨੀਆਂ ਹੀ ਕੰਪਨੀਆਂ ਨਾਲ ਕੰਮ ਕਰ ਚੁੱਕਿਆ ਮੈਂ। ਦਾਰੂ ਦੀ ਸਮੈਲ ਆਪਣਾ ਵਾਈਟ ਹਿੱਲ 'ਚੋਂ ਆਇਆ ਸੀ, ਜਿਹਨੂੰ ਬਹੁਤ ਸੋਹਣਾ ਪਿਆਰ ਮਿਲਿਆ ਸੀ। ਤਾਂ ਫਿਰ ਉਸ ਤੋਂ ਬਾਅਦ ਕੇ ਐਸ ਤੇਜੀ ਜੀ ਆ, ਮੇਰੇ ਵੀਡੀਓ ਡਾਇਰੈਕਟਰ, ਮੇਰੇ ਵੱਡੇ ਭਰਾ, ਜਿਨ੍ਹਾਂ ਦੀ ਮੈਨੂੰ ਰੱਜ ਕੇ ਸਪੋਰਟ ਆ ਜੀ। ਆ ਪਿੱਛੇ ਡੱਬ ਚਸਲਾ ਗਾਣਾ ਆਇਆ ਸੀਗਾ, ਪੰਜ ਲੱਖ ਵਿਊ ਕ੍ਰੋਸ ਕੀਤੇ ਸੀ ਉਹਨੇ ਅਤੇ ਸਪੋਟੀਫਾਈ 'ਤੇ ਵੀ ਬਹੁਤ ਵਧੀਆ ਉਹਨੂੰ ਪਿਆਰ ਮਿਲਿਆ ਸੀਗਾ। ਉਹਨਾਂ ਨੇ ਮੇਰੇ ਪੰਜ ਤੋਂ ਛੇ ਗਾਣੇ ਵੀਡੀਓ ਕਰ ਰੱਖੇ ਆ। ਹੁਣ ਪਤਾ ਨਹੀਂ ਉਹ ਕਿਹੜੀ ਕੰਪਨੀ 'ਤੇ ਪਾਉਣਗੇ, ਕਿਹੜੀ 'ਤੇ ਨਹੀਂ ਪਾਉਣਾਗਾ, ਉਹਨਾਂ ਦੇ ਹੱਥ ਵੱਸ ਆ ਇਹ। ਅਤੇ ਬਾਕੀ ਆਪਾਂ ਕਿਸੇ ਕੰਪਨੀ ਦੇ ਬਾਊਂਡੇਸ਼ਨ 'ਚ ਨਹੀਂ ਗੇ, ਕਿਸੇ ਦੇ ਬੰਧਕ ਨਹੀਂ ਗੇ, ਬਥੇਰੀਆਂ ਕੰਪਨੀਆਂ ਨਾਲ ਕੰਮ ਕਰਨਾ ਆਪਾਂ।
ਇੱਕ ਇੱਕ ਚੀਜ਼ ਇੱਕ ਚੀਜ਼ ਸਰ ਮੈਂ ਹੋਰ ਪੁੱਛੂੰਗੀ ਤੁਹਾਨੂੰ।
ਜੀ
ਮੇਰਾ ਇਹ ਕਹਿਣਾ ਸੀਗਾ ਵੀ ਮੈਂ ਤੁਹਾਡੇ ਜਿੰਨੇ ਵੀ Song ਸੁਣੇ ਆ, ਵੀ ਤੁਸੀਂ ਸਾਰੇ ਲੋਕਲ ਸ਼ੂਟ ਕੀਤੇ ਹੋਏ ਆ, ਕਿ ਮੈਂ ਇਹ ਦੱਸ ਸਕਦੀ ਹਾਂ ਕਿ ਤੁਸੀਂ ਆਉਣ ਵਾਲੇ ਫਿਊਚਰ ਟਾਈਮ 'ਚ ਕੋਈ Song ਤੁਸੀਂ ਆਪਦਾ ਫੋਰਨ 'ਚ ਵੀ ਕੋਈ ਤੁਸੀਂ ਕਰੋਗੇ ਸ਼ੂਟ ਜਾਂ ਸਿਰਫ ਇੰਡੀਆ 'ਚ ਹੀ ਕਰਨ ਦਾ ਸੋਚਿਆ ਹੋਇਆ?
ਜੀ। ਨਹੀਂ, ਇੰਡੀਆ 'ਚ ਮੇਰਾ ਇੱਕ ਸ਼ੂਟ ਹੋਇਆ ਪਿਆ ਜੀ ਬਾਹਰ, ਆਪਣਾ ਬੈਂਕੋਕ ਥਾਈਲੈਂਡ ਸ਼ੂਟ ਹੋਇਆ ਪਿਆ ਇੱਕ ਆਪਣਾ ਗਾਣਾ, ਉਹ ਹਜੇ ਆਉਣਾ। ਅਤੇ ਉਸ ਤੋਂ ਇਲਾਵਾ ਹੁਣ ਜਲਦੀ ਹੀ ਪਲਾਨ ਕਰ ਰਹੇ ਹਾਂ, ਮੇਰਾ ਲਮਸਮ ਜਨਵਰੀ ਦੇ ਵਿੱਚ ਟੂਰ ਹੋਊਗਾ ਕੈਨੇਡਾ ਦਾ, ਇੱਕ ਅੱਧਾ ਗੀਤ ਉੱਥੋਂ ਸ਼ੂਟ ਕਰਕੇ ਲਿਆਵਾਂਗੇ। ਬਾਕੀ ਦੁਬਈ ਦਾ ਵੀ ਚੱਲ ਰਿਹਾ ਪ੍ਰੋਗਰਾਮ, ਹਜੇ ਪਤਾ ਨਹੀਂ ਗਾ, ਕਿਉਂਕਿ ਜਿੰਨਾ ਚਿਰ ਆਪਣੇ ਗੀਤਾਂ 'ਤੇ ਕੰਪਨੀ ਬਜਟ ਲਾਉਂਦੀ ਆ, ਜਦੋਂ ਕੰਪਨੀ ਬਜਟ ਪਾਸ ਕਰੂਗੀ ਤਾਂ ਉਸ ਤੋਂ ਬਾਅਦ ਦੀਆਂ ਗੱਲਾਂ, ਪਹਿਲਾਂ ਨਹੀਂ ਆਪਾਂ ਕੁਛ ਕਹਿ ਸਕਦੇ ਇਹਦੇ ਵਿੱਚ। ਬਾਕੀ ਲੋਕਲ ਦੀ ਗੱਲ ਕੀਤੀ ਹੈ ਤਾਂ ਆਪਣੇ ਹੁਣ ਮੈਂ ਆਪਣੇ ਖੇੜੀ ਵਾਲਾ ਬਾਬਾ ਜੀ ਘੋੜਿਆਂ ਵਾਲੇ, ਉਹਨਾਂ ਦੇ ਉੱਥੇ ਸ਼ੂਟ ਕਰਕੇ ਆਂਦਾ, ਉਹਨਾਂ ਵੱਲੋਂ ਸੀਗਾ ਗੀਤ। ਹੁਣ ਘੋੜੀਆਂ ਵਾਲੇ ਚੱਲੀ ਜਾਂਦਾ ਗਾਣਾ, ਉਹ ਵੀ ਆਪਣੇ ਵੱਡੇ ਭਰਾ ਦੇ ਚੈਨਲ 'ਤੇ ਹੈਗਾ ਗੀਤ, ਉਹਨਾਂ ਨਾਲ ਸ਼ੂਟ ਕੀਤਾ। ਫਿਰ ਗੰਗਾ ਨਗਰ ਅੱਡੋ ਅੱਡ ਲੋਕੇਸ਼ਨਾਂ 'ਤੇ ਆਪਾਂ ਕਰਦੇ ਰਹਿੰਦੇ ਹਾਂ, ਜਾਂ ਪਟਿਆਲਾ, ਚੰਡੀਗੜ੍ਹ, ਇੱਥੇ ਤਾਂ ਫਿਰ ਚੱਲਦੀ ਰਹਿੰਦੇ ਆ ਜੀ। ਅਤੇ ਆਊਟ ਆਫ ਇੰਡੀਆ ਦਾ ਬਸ ਬਾਬੇ ਨੇ ਚਾਹੇ ਤਾਂ ਕਰਾਂਗੇ ਜਲਦੀ।
ਸਰ ਮੈਂ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦੀ ਹਾਂ ਤੁਹਾਨੂੰ। ਮੈਂ ਇਹ ਕਹਿ ਰਹੀ ਸੀ ਕਿ ਜਿਹੜੇ ਤੁਹਾਡੇ ਹੁਣ ਤੱਕ ਦੇ ਜਿੰਨੇ ਵੀ Song ਹੋਏ ਆ, ਉਹਨਾਂ ਦੀ ਮਿਊਜ਼ਿਕ ਰਿਕਾਰਡਿੰਗ ਜਾਂ ਜੋ ਵੀ ਹੈ ਵੀਡੀਓ ਰਿਕਾਰਡਿੰਗ ਵਗੈਰਾ, ਉਹ ਮਤਲਬ ਤੁਹਾਨੂੰ ਕਿਹਨੇ ਸਪੋਰਟ ਕੀਤਾ ਉੱਥੇ?
ਇਹ ਜੀ ਆਪਣੇ ਆਪਾਂ ਵੱਖੋ ਵੱਖ ਸਟੂਡੀਓ ਤੋਂ ਕੰਮ ਕਰਵਾਉਂਦਾ ਮੈਂ, ਜਿਵੇਂ ਮਿਸਟਰ ਸਾਨੀ ਦਾਰੂ ਦੀ ਸਮੈਲ ਗੀਤ ਕੀਤਾ ਸੀ ਉਹਨੇ, ਹੁਣ ਆਪਣਾ ਸ਼ਰਾਬੀਆਂ ਦਾ ਲਾਣਾ ਆ ਰਿਹਾ ਗੀਤ। ਫਿਰ ਉਸ ਤੋਂ ਇਲਾਵਾ ਮੈਂ ਕੰਮ ਕਰਵਾ ਰਿਹਾ ਜੀ ਨੈਕਸਟ ਬੀਟ, ਨੈਕਸਟ ਬੀਟ ਵਾਲਿਆਂ ਦਾ ਮਿਊਜ਼ਿਕ ਬਹੁਤ ਘੈਂਟ ਆ, ਉਹ ਪੰਜਾਬ ਦੇ ਲਮਸਮ ਆਰਟਿਸਟਾਂ ਦਾ ਕਰਦਾ ਕੰਮ ਉਹ। ਉਹਨਾਂ ਦਾ ਜਿਹੜਾ ਡੱਬ ਚਸਲਾ ਆਇਆ ਸੀ ਨੈਕਸਟ ਬੀਟ ਤੋਂ ਹੋਇਆ ਸੀਗਾ। ਫਿਰ ਹੁਣ ਆਪਣਾ ਕਾਲਾ ਕਾਲਾ ਮਾਲ ਵੀ ਆ ਰਿਹਾ ਅਤੇ ਵੈਲੀਆਂ ਦਾ ਲਾਣਾ ਵੀ ਆ ਰਿਹਾ, ਕਾਫੀ ਸਾਰੇ ਗੀਤ ਆ ਜਿਹੜੇ ਉਹਨਾਂ ਨੇ ਕੀਤੇ। ਉਸ ਤੋਂ ਇਲਾਵਾ ਫਿਰ ਮੈਂ ਸਨਾਈਪਰ ਤੋਂ ਵੀ ਕੰਮ ਕਰਵਾ ਰਿਹਾ ਜੀ, ਹੁਣੇ ਦੋ ਚਾਰ ਦਿਨ ਪਹਿਲਾਂ ਆਇਆ ਆਪਣਾ ਜੱਟ ਸ਼ਰਾਬੀ, ਉਹ ਸਨਾਈਪਰ ਦਾ ਕੀਤਾ ਹੋਇਆ। ਪਹਿਲਾਂ ਗੁਲਾਬਾਂ ਦੀ ਸ਼ਰਾਬ ਆਇਆ ਸੀ, ਉਹ ਵੀ ਸਨਾਈਪਰ ਦਾ ਕੀਤਾ ਸੀ। ਫਿਰ ਮੁੰਡਾ ਆਰ ਕੇ ਆ, ਬਾਬਾ ਨਾਨਕ, ਉਹਨਾਂ ਦੇ ਮਿਊਜ਼ਿਕ 'ਚੋਂ ਆ ਰਿਹਾ। ਅਤੇ ਗੰਗਾ ਨਗਰ ਆ ਰਿਹਾ ਗੀਤ ਆਪਣਾ, ਉਹ ਵੀ ਆਰ ਕੇ ਦਾ ਮਿਊਜ਼ਿਕ ਕੀਤਾ। ਅਤੇ ਆਪਾਂ ਕਾਫੀ ਆਪਣੇ ਨਾਲ ਸਾਰੇ ਵਧੀਆ ਜੀ, ਆਪਾਂ ਜਿੱਥੋਂ ਵੀ ਸੂਤ ਲੱਗਦਾ ਆਪਾਂ ਕਰਵਾਈ ਦਾ ਕੰਮ।
ਅਤੇ ਸਰ ਜਿਹੜੇ ਤੁਹਾਡੇ ਆਉਣ ਵਾਲੇ ਜਿਹੜੇ Song ਆ, ਉਹਨਾਂ ਬਾਰੇ ਵੀ ਮੈਨੂੰ ਦੱਸੋ ਕਿ ਉਹਨਾਂ ਦਾ ਮਿਊਜ਼ਿਕ ਜਿਹੜਾ ਰਿਕਾਰਡਿੰਗ, ਵੀਡੀਓ ਰਿਕਾਰਡਿੰਗ, ਉਹ ਤੁਸੀਂ ਕਿਹਦੇ ਤੋਂ ਲੈ ਰਹੇ ਹੋ?
ਆਉਣ ਵਾਲੇ ਗੀਤਾਂ ਦਾ ਵੀ ਮੈਂ ਇਹਨਾਂ ਨਾਲ ਹੀ ਕੰਮ ਕਰੂੰਗਾ ਜੀ, ਕਿਉਂਕਿ ਜਿੱਥੋਂ ਆਪਾਂ ਨੂੰ ਕੰਮ ਵਧੀਆ ਮਿਲਦਾ ਹੈ ਨਾ, ਅਤੇ ਫਿਰ ਉਹ ਛੱਡਣੀ ਨਹੀਂ ਚਾਹੀਦੀ ਟੀਮ, ਕਿਉਂਕਿ ਮੈਨੂੰ ਸਪੋਰਟ ਕਰਦੇ ਆ। ਬਾਕੀ ਇਹ ਆ ਕਿਤੇ ਆਪਾਂ ਨੂੰ ਪੈਸਿਆਂ ਨਾਲ ਨਹੀਂ ਗਾ ਸਿਸਟਮ ਆਪਣਾ ਕਿ ਵੱਧ ਘੱਟ ਆ ਜਾਂ ਕਿਵੇਂ ਹੈ ਨਾ। ਜਿਵੇਂ ਨੈਕਸਟ ਬੀਟ ਤੋਂ ਮੇਰਾ ਜ਼ਿਆਦਾ ਕੰਮ ਹੁੰਦਾ, ਜਾਂ ਮਿਸਟਰ ਸਾਨੀ ਨਾਲ ਮੈਂ ਬੀਟ Song ਆ ਜਿਹੜੇ ਉਹ ਕਰਦਾ, ਅਤੇ ਬਸ ਆਹੀ ਹੈ ਜੀ, ਇਹਨਾਂ ਕੋਲ ਹੀ ਹੁੰਦਾ ਮੇਰਾ।
ਇੱਕ ਚੀਜ਼ ਹੋਰ ਮੈਂ ਪੁੱਛਣੀ ਆ ਸਰ, ਫਿਊਚਰ 'ਚ ਜਿਵੇਂ ਤੁਸੀਂ ਆਪਣਾ Song ਕਰੋਗੇ ਜਾਂ ਮੂਵੀ ਕਰੋਗੇ, ਤਾਂ ਮੈਂ ਤੁਹਾਨੂੰ ਇੱਕ ਚੀਜ਼ ਪੁੱਛਣਾ ਚਾਹੁੰਦੀ ਹਾਂ, ਤੁਸੀਂ ਕਿਹੜੇ ਸਿੰਗਰ ਨਾਲ ਜਾਂ ਆਪਣੇ ਕਿਸੇ ਫੇਵਰੇਟ ਸਿੰਗਰ ਨਾਲ ਜਾਂ ਐਕਟਰ ਨਾਲ, ਕਿਹਦੇ ਨਾਲ ਤੁਸੀਂ ਮੂਵੀ ਜਾਂ Song ਕਰਨਾ ਚਾਹੁੰਦੇ ਹੋ?
ਦੇਖੋ ਮੈਡਮ, ਮੂਵੀ ਦੀ ਗੱਲ ਆ ਜਿਹੜੀ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਐਸ ਤੇਜੀ ਜੀ ਵੀਡੀਓ ਡਾਇਰੈਕਟਰ ਮੇਰੇ ਵੱਡੇ ਭਰਾ, ਉਹਨਾਂ ਦੀ ਮੂਵੀ ਆ ਰਹੀ ਹੈ ਇਸ਼ਕ ਪਵਾੜੇ, ਤਾਂ ਮੇਬੀ ਜਨਵਰੀ 'ਚ ਰਿਲੀਜ਼ ਹੋ ਜਾਣੀ ਆ।
ਹਾਂਜੀ, ਠੀਕ ਹੈ।
ਉਹਨਾਂ ਨੇ ਹੀ ਆਪਣੀ ਗੱਲਬਾਤ ਕਰਵਾਈ ਅੱਗੇ ਮੂਵੀ ਦੇ ਵਿੱਚ, ਉਹਨਾਂ ਦੇ ਥਰੂ ਮੂਵੀ ਆ ਰਹੀ ਆ ਅਤੇ ਟੀਮ ਸਾਡੀ ਅੱਛੀ ਆ। ਕੇ ਐਸ ਤੇਜੀ ਭਾਜੀ ਮੇਰੇ ਸਾਰੇ ਗਾਣਿਆਂ ਦਾ ਲਮਸਮ ਅਗਲਾ ਵੀਡੀਓ ਕਰ ਰਹੇ ਆ ਹੈ ਨਾ, ਉਹਨਾਂ ਦੇ ਥਰੂ ਹੀ ਮੂਵੀ ਹੋਊਗੀ। ਮੈਨੂੰ ਫਿਕਸ ਨਹੀਂ ਪਤਾ ਵੀ ਕਿਹਦੇ ਥਰੂ। ਜਿਹੜੀ ਤੁਸੀਂ ਗੱਲ ਪੁੱਛੀ ਕੰਮ ਕਰਨ ਦੀ, ਕੰਮ ਇਹ ਹੈ ਜੀ, ਮੈਨੂੰ ਤਾਂ ਇਹ ਹੈ ਕਿ ਮੇਰਾ ਗੀਤ ਲਿਖਿਆ ਹੋਇਆ ਜੇ ਕੋਈ ਗਾਵੇ ਤਾਂ ਉਹਨੂੰ ਵਧੀਆ ਕੰਪੋਜ਼ ਮਿਲੇ, ਵਧੀਆ ਆਵਾਜ਼ ਮਿਲੇ, ਵਧੀਆ ਪਿਆਰ ਮਿਲੇ, ਬਸ। ਮੈਂ ਆਪਾਂ ਫੇਕ ਸੌਦੇ ਵਾਲੇ ਪਾਸੇ ਧਿਆਨ ਨਹੀਂ ਆਪਣਾ ਵੀ ਵਿਊ ਕਿੰਨੇ ਆਏ ਆ, ਉਹ ਚੀਜ਼ ਨਹੀਂ। ਮੈਂ ਖੁਦ ਸੰਤੁਸ਼ਟ ਹੋਵਾਂ ਵੀ ਮੇਰੇ ਗੀਤ ਨੂੰ ਇਨਸਾਫ ਮਿਲਿਆ। ਸਿੰਗਰ ਵੱਡੇ ਛੋਟੇ ਨਾਲ ਨਹੀਂ ਗਾ।
ਇੱਕ ਮੈਨੂੰ ਹੋਰ ਦੱਸੋ, ਤੁਹਾਡਾ ਫੇਵਰੇਟ ਸਿੰਗਰ?
ਫੇਵਰੇਟ ਜੀ ਦੇਖੋ ਸਾਰੇ ਫੇਵਰੇਟ ਹੀ ਆ ਵੈਸੇ। ਚਮਕੀਲਾ ਸਾਹਿਬ, ਮੈਂ ਲਮਸਮ ਇਹੋ ਜਿਹਾ ਕੋਈ ਗੀਤ ਨਹੀਂ ਗਾ ਜਿਹੜਾ ਉਹਨਾਂ ਦਾ ਨਹੀਂ ਸੁਣਿਆ।
ਤੁਸੀਂ ਸਭ ਤੋਂ ਜ਼ਿਆਦਾ Song ਕਿਹਦੇ ਸੁਣਦੇ ਰਹੇ ਹੋ?
ਚਮਕੀਲਾ ਜੀ ਅਤੇ ਫਿਰ ਬੱਬੂ ਮਾਨ ਸਾਹਿਬ ਹੋ ਗਏ, ਕਰਤਾਰ ਰਮਲਾ ਜੀ ਹੋ ਗਏ, ਇਹਨਾਂ ਨੂੰ ਮੈਂ ਬਹੁਤ ਸੁਣਿਆ ਜੀ। ਮੁਹੰਮਦ ਸਦੀਕ ਸਾਹਿਬ ਨੂੰ ਸੁਣਿਆ ਜੀ ਮੈਂ, ਉਹਨਾਂ ਦੇ ਗੀਤ ਬਹੁਤ ਜ਼ਿਆਦਾ ਸੁਣੇ। ਨਵਿਆਂ ਦੇ ਵਿੱਚੋਂ ਕਰਨ ਔਜਲਾ, ਜਿਨ੍ਹਾਂ ਦੇ ਗੀਤ ਮੈਨੂੰ ਪਸੰਦ ਆ। ਹਾਂਜੀ, ਬਾਕੀ ਸਾਰਿਆਂ ਦੇ ਵਧੀਆ ਗੀਤ ਤਾਂ ਸੁਣਦਾ ਮੈਂ ਸਾਰਿਆਂ ਦੇ ਆ, ਪਰ ਜਿਨ੍ਹਾਂ ਨੂੰ ਕਿ ਆਪਾਂ ਬਹੁਤ ਜ਼ਿਆਦਾ ਸੁਣਦੇ ਹਾਂ, ਮੈਂ ਉਹਨਾਂ ਦੇ ਨਾਮ ਦੱਸੇ ਆ ਤੁਹਾਨੂੰ ਮੈਂ।
ਲਾਸਟ 'ਚ ਸਰ ਮੇਰੀ ਇੱਕ ਰਿਕੁਐਸਟ ਆ, ਤੁਸੀਂ ਆਪਦੇ ਗੀਤਾਂ ਦੇ ਮੈਨੂੰ ਥੋੜ੍ਹੇ ਬੋਲ ਸੁਣਾ ਦਿਓ।
ਹਾਂਜੀ, ਗੀਤ ਮੇਰੇ ਗੀਤ ਥੋੜ੍ਹੇ ਤੁਸੀਂ ਸੁਣੇ ਹੋਣੇ ਆ, ਹੋਰ ਹਿਸਾਬ ਕਿਤਾਬ ਜਿਹੇ ਹੁੰਦੇ ਆ।
ਹਾਂਜੀ ਹਾਂਜੀ, ਮੈਂ ਸੁਣੇ।
ਹਾਂਜੀ, ਅਤੇ ਆਪਣਾ ਗੀਤ ਆ ਰਿਹਾ ਹੁਣ ਵੈਲੀਆਂ ਦਾ ਲਾਣਾ, ਅਤੇ ਉਹਦੀਆਂ ਮੈਂ ਲਾਈਨਾਂ ਸੁਣਾਉਂਦਾ ਤੁਹਾਨੂੰ ਮੈਂ, ਹਜੇ ਅਨਰਿਲੀਜ਼ ਦਾ ਗਾਣਾ, ਚਲੋ ਆਪਾਂ ਸੁਣਾ ਦਿੰਦੇ ਹਾਂ ਜੀ। ਕਹਿੰਦਾ ਹੋ ਬਾਪੂ ਹੋਰਾਂ ਦਾ ਸੀ ਦਬਕਾ ਲਦੇਨ ਵਰਗਾ, ਜਿਹੜੇ ਧੌਣਾਂ ਨੂੰ ਸੀ ਆਏ ਕਦੇ ਹੱਥ ਵੱਢ ਤੇ। ਹੋ ਬਾਪੂ ਨੇ ਵੀ ਦੁੱਕੀ ਤਿੱਕੀ ਖੰਗਣ ਨਾ ਦਿੱਤੀ, ਗੰਗਾ ਨਗਰ ਦੇ ਅੱਡੇ 'ਚ ਸੀ ਫੈਰ ਕੱਢ ਤੇ। ਕਈ ਸਾਲੇ ਫੋਨ ਤੇ ਸੀ ਮਾਰਦੇ ਭਕਾਈ, ਪੰਗਾ ਸਾਡੇ ਨਾਲ ਪਾ ਕੇ ਨਿਕਲੇ ਨਾ ਖੁੱਡ ਚੋਂ। ਆਓ ਸਾਡੇ ਤੋਂ ਗੁਲਾਬਾਂ ਦੀ ਉਮੀਦ ਛੱਡ ਦੇ ਨੀ, ਸਾਡਾ ਸੁਣੀਦਾ ਏ ਲਾਣਾ ਵੈਲੀਆਂ ਦਾ ਮੁੱਢ ਤੋਂ। ਸਾਡੇ ਤੋਂ ਗੁਲਾਬਾਂ ਦੀ ਉਮੀਦ ਛੱਡ ਦੇ ਨੀ, ਸਾਡਾ ਸੁਣੀਦਾ ਏ ਲਾਣਾ ਵੈਲੀਆਂ ਦਾ ਮੁੱਢ ਤੋਂ। Thank you.
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ, thank you madam ਅਮਨ ਜੀ ਔਰ punjabiyat podcast, ਜਿਨ੍ਹਾਂ ਨੇ ਤੁਸੀਂ ਮੈਨੂੰ ਰੂਬਰੂ ਕਰਵਾਇਆ ਆਡੀਅੰਸ ਦੇ, ਔਰ ਜਿੰਨੇ ਵੀ ਮੇਰੇ ਦੋਸਤ ਮਿੱਤਰ ਮੇਰੇ ਫੈਨਸ ਇਹ ਵੀਡੀਓ ਦੇਖ ਰਹੇ ਆ, ਸੋ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨਾ, ਲਾਈਕ ਕਰਨਾ ਔਰ ਕਮੈਂਟ ਕਰਕੇ ਦੱਸਣਾ ਕਿ ਕੋਈ ਗਲਤੀ ਇਹਦੇ ਵਿੱਚ ਰਹਿ ਗਈ ਹੋਈ ਤਾਂ ਨੈਕਸਟ ਪੋਡਕਾਸਟ ਦੇ ਵਿੱਚ ਅਸੀਂ ਸੁਧਾਰਾਂਗੇ। ਸੋ thank you, ਸਤਿ ਸ਼੍ਰੀ ਅਕਾਲ ਜੀ।
ਇਹ ਸੀ ਸਾਡੇ ਨਾਲ chaini sukhchain ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।